ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ Gurdwara bhai shalo ji majitha। ਇਹ ਪਾਵਨ ਅਸਥਾਨ ਦਾ ਇਤਿਹਾਸ ਭਾਈ ਸਾਲੋ ਜੀ ਦੇ ਨਾਲ ਜੁੜਿਆ ਹੋਇਆ ਹੈ। ਭਾਈ ਸਾਲੋ ਜੀ ਦਾ ਜਨਮ 29 ਸਤੰਬਰ 1554 ਈਸਵੀ ਪਿੰਡ ਧੌਲਾ ਕਾਂਗੜ, ਜ਼ਿਲ੍ਹਾ ਫਰੀਦਕੋਟ, ਭਾਈ ਦਿਆਲਾ ਜੀ ਦੇ ਘਰ ਬੀਬੀ ਸੁਖਦੇਈ ਜੀ ਦੇ ਕੁੱਖੋਂ ਹੋਇਆ। ਜਦੋਂ ਬਾਬਾ ਸਾਲੋ ਜੀ 5 ਸਾਲ ਦੀ ਉਮਰ ਵਿੱਚ ਸਨ ਤੇ ਉਹਨਾਂ ਦੇ ਪਿਤਾ ਜੀ ਮਜੀਠੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆਣ ਵਸੇ। ਇੱਥੋਂ ਹੀ ਭਾਈ ਸਾਲੋ ਜੀ ਨੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਿੱਖੀ ਧਾਰਨ ਕੀਤੀ। ਗੁਰ ਚਰਨਾਂ 'ਚ ਸੇਵਾ ਕਰਦੇ ਰਹੇ। ਸਤਿਗੁਰਾਂ ਦੇ ਹੁਕਮ ਦੇ ਨਾਲ ਜਦੋਂ ਅੰਮ੍ਰਿਤਸਰ ਸ਼ਹਿਰ ਦਾ ਨਿਰਮਾਣ ਕਾਰਜ ਚੱਲ ਰਿਹਾ ਸੀ, ਅੰਮ੍ਰਿਤਸਰ ਨਗਰ ਨੂੰ ਵਸਾਉਣ ਵਾਸਤੇ 52 ਤਰ੍ਹਾਂ ਦੇ ਕਿਰਤੀਆਂ ਤੇ ਵਪਾਰੀਆਂ ਨੂੰ ਵਸਾਉਣ ਵਾਸਤੇ ਭਾਈ ਸਾਲੋ ਜੀ ਨੇ ਬੜਾ ਵੱਡਾ ਯੋਗਦਾਨ ਪਾਇਆ। ਸਤਿਗੁਰਾਂ ਨੇ ਸੇਵਾ ਤੋਂ ਖੁਸ਼ ਹੋ ਕੇ ਅਨਿੰਨ ਭਗਤ ਅਤੇ ਸਿੱਖੀ ਦੇ ਕੋਤਵਾਲ ਦੀਆਂ ਪਦਵੀਆਂ ਬਖਸ਼ੀਆਂ। ਪੰਜ ਆਵਿਆਂ ਵਿੱਚੋਂ ਬਾਬਾ ਜੀ ਇੱਕ ਆਵੇ ਦੀ ਸੇਵਾ ਕਰਦੇ ਸਨ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਸਦਕਾ ਬਾਬਾ ਜੀ ਨੇ ਬਾਲਣ ਦੀ ਸੇਵਾ ਪਿੰਡਾਂ ਵਿੱਚ ਜਾ ਕੇ ਕੀਤੀ ਤੇ ਹੋਕਾ ਦਿੱਤਾ, ਜਿਹੜਾ ਗੁਰੂ ਰਾਮਦਾਸ ਜੀ ਦੇ ਆਵਿਆਂ ਵਾਸਤੇ ਪਾਥੀਆਂ ਦੇਵੇਗਾ, ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਨਗੇ, ਮਿਹਰਾਮਤਾਂ ਕਰਨਗੇ, ਮਨ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ। ਸਤਿਗੁਰਾਂ ਦੀ ਕਿਰਪਾ ਦੇ ਨਾਲ ਅੰਮ੍ਰਿਤ ਸਰੋਵਰ ਦੀ ਦਰਸ਼ਨੀ ਡਿਉਢੀ ਦੀ ਬਾਹੀ, ਉਹਨੂੰ ਪੱਕਿਆ ਕਰਨ ਦੀ ਸੇਵਾ ਵੀ ਲਾਚੀ ਬੇਰ ਵਾਲੇ ਸਥਾਨ ਤੇ ਬੈਠ ਕੇ ਬਾਬਾ ਸਾਲੋ ਜੀ ਨੇ ਕਰਵਾਈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੀ ਇਸੇ ਸਥਾਨ ਤੇ ਬੈਠ ਕੇ ਸਰੋਵਰ ਦੀ ਦੇਖ ਰੇਖ ਕਰਿਆ ਕਰਦੇ ਸਨ। ਪੰਚਮ ਪਾਤਸ਼ਾਹ ਨੇ ਤਿਆਗ ਭਾਵਨਾ ਤੇ ਸੇਵਾ ਨੂੰ ਵੇਖਦਿਆਂ ਭਾਈ ਸਾਲੋ ਜੀ ਦੇ ਉੱਤੇ ਬੇਅੰਤ ਮਿਹਰਾਮਤਾਂ ਕੀਤੀਆਂ ਜੀ। ਜਦੋਂ ਤਰਨਤਾਰਨ ਸਾਹਿਬ ਦਾ ਨਿਰਮਾਣ ਕਾਰਜ ਚੱਲ ਰਿਹਾ ਸੀ ਤੇ ਬਾਬਾ ਜੀ ਨੇ ਉਸ ਨਿਰਮਾਣ ਕਾਰਜ ਵਿੱਚ ਵੀ ਬੜਾ ਯੋਗਦਾਨ ਪਾਇਆ ਜੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਆਨੰਦ ਕਾਰਜ ਸਮੇਂ ਸਤਿਗੁਰਾਂ ਦੇ ਹੁਕਮ ਦੇ ਨਾਲ ਡੱਲੇ, ਜ਼ਿਲ੍ਹਾ ਕਪੂਰਥਲਾ, ਉਸ ਪਿੰਡ ਵਿੱਚ ਵੀ ਜਾਂਦੇ ਨੇ। ਬਾਬਾ ਜੀ ਨੂੰ ਉੱਥੇ ਬਾਉਲੀ ਦੇ ਨਿਰਮਾਣ ਕਾਰਜ ਕਰਨ ਵਾਸਤੇ ਹੁਕਮ ਕੀਤਾ। ਸੋ ਬਾਬਾ ਜੀ ਨੇ ਉੱਥੇ ਬਾਉਲੀ ਦੀ ਸੇਵਾ ਕਰਵਾਈ। ਗੁਰੂ ਅਰਜਨ ਸਾਹਿਬ ਜੀ ਨੇ ਖੁਸ਼ ਹੋ ਕੇ ਉੱਥੋਂ ਵੀ ਬੜੀਆਂ ਬਖਸ਼ਿਸ਼ਾਂ ਭਾਈ ਸਾਲੋ ਜੀ ਨੂੰ ਦਿੱਤੀਆਂ। ਸੋ ਅੰਤਲਾ ਸਮਾਂ ਜਿਹੜਾ ਸੀ, ਉਹ ਟੋਭਾ ਸਾਹਿਬ ਵਿਖੇ ਭਾਈ ਸਾਲੋ ਜੀ ਨੇ ਬਤੀਤ ਕੀਤਾ, ਜੋ ਗੁਰਦੁਆਰਾ ਗੁਰੂ ਕੇ ਮਹਿਲ ਅੰਮ੍ਰਿਤਸਰ ਸ਼ਹਿਰ ਵਿਖੇ ਸੁਭਾਇਮਾਨ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਅੰਤਮ ਸੰਸਕਾਰ ਭਾਈ ਸਾਲੋ ਜੀ ਦਾ ਆਪਣੇ ਹੱਥੀਂ ਕੀਤਾ। ਸੋ ਇਹ ਜਿਹੜਾ ਸਥਾਨ ਹੈ, ਇਸ ਸਥਾਨ ਦੇ ਉੱਤੇ ਭਾਈ ਸਾਲੋ ਜੀ ਦੇ ਮਾਤਾ ਪਿਤਾ ਪੱਕੇ ਤੌਰ ਤੇ ਆਣ ਕੇ ਵਸੇ ਸਨ। ਸੋ ਹੁਣ ਉਹਨਾਂ ਦੇ ਅੰਸ਼ ਵੰਸ਼ ਇੱਥੇ ਵਸਦੀ ਹੈ। ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੱਚਖੰਡ ਵਾਸੀ ਬਾਬਾ ਗੁਰਦਿਆਲ ਸਿੰਘ ਜੀ ਅਤੇ ਉਹਨਾਂ ਦੇ ਸੁਪੁੱਤਰ ਬਾਬਾ ਹਰਪਿੰਦਰ ਸਿੰਘ ਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾ ਰਹੇ ਨੇ। ਜਦੋਂ ਵੀ ਆਪ ਜੀਆਂ ਦੇ ਕੋਲ ਸਮਾਂ ਹੋਵੇ, ਜ਼ਰੂਰ ਇਸ ਪਾਵਨ ਸਥਾਨ ਦੇ ਦਰਸ਼ਨ ਕਰਕੇ ਆਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।